Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਬਟਾਲਾ ਤੋਂ ਇੱਕ ਅਖਬਾਰ ਦੇ ਪੱਤਰਕਾਰ ਬਲਵਿੰਦਰ ਸਿੰਘ ਭੱਲਾ ਨਾਲ ਬੀਤੀ ਰਾਤ ਦੋ ਪੁਲਿਸ ਮੁਲਾਜ਼ਮਾਂ ਵੱਲੋਂ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ, ਜਿਸ ਦੀਆਂ ਤਸਵੀਰਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ। ਇਸ ਸਬੰਧ ਵਿੱਚ ਪੱਤਰਕਾਰ ਭਾਈਚਾਰੇ ਨੇ ਐਸਐਸਪੀ ਬਟਾਲਾ ਸੁਹੇਲ ਕਾਸਬ ਮੀਰ ਨਾਲ ਗੱਲ ਕੀਤੀ। ਉਹਨਾਂ ਨੇ ਕਾਰਵਾਈ ਦਾ ਭਰੋਸਾ ਦਿੱਤਾ, ਪਰ ਅਫਸੋਸ ਦੀ ਗੱਲ ਹੈ ਕਿ ਜਿਸ ਤਰੀਕੇ ਨਾਲ ਕਰਨਲ ਬਾਠ ਦੀ ਵਰਦੀ ਧਾਰੀਆਂ ਨੇ ਕੁੱਟਮਾਰ ਕੀਤੀ ਸੀ ਅਤੇ ਹੁਣ ਚੌਥਾ ਥੰਮ੍ਹ ਵਜੋਂ ਗਿਣੇ ਜਾਂਦੇ ਮੀਡੀਆ ਕਰਮੀ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ, ਜਿਸ ਦੀ ਨਿਖੇਧੀ ਪੱਤਰਕਾਰ ਭਾਈਚਾਰੇ ਵੱਲੋਂ ਕੀਤੀ ਜਾ ਰਹੀ। ਅਗਰ ਦੋਸ਼ੀ ਪੁਲਿਸ ਮੁਲਾਜ਼ਮ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਨਾ ਕੀਤੀ ਗਈ ਤਾਂ ਪੱਤਰਕਾਰ ਭਾਈਚਾਰਾ ਸੰਘਰਸ਼ ਕਰਨ ਲਈ ਮਜਬੂਰ ਹੋਵੇਗਾ। ਬਟਾਲਾ ਤੋਂ ਸਾਡੇ ਸਹਿਯੋਗੀ ਰਿਪੋਰਟਰ ਸਰਵਨ ਸਿੰਘ ਦੀ ਖਾਸ ਰਿਪੋਰਟ।
ਵਿਖੇ ਪੁਲਿਸ ਦੀ ਗੁੰਡਾਗਰਦੀ ਵੇਖਣ ਨੂੰ ਮਿਲੀ, ਜਿੱਥੇ ਕਿ ਚੌਥਾ ਥੰਮ੍ਹ ਵਜੋਂ ਸਮਝੇ ਜਾਂਦੇ ਮੀਡੀਆ ਕਰਮੀ ਤੇ ਇੱਕ ਨਾਮਵਰ ਅਖਬਾਰ ਦੇ ਮੀਡੀਆ ਕਰਮੀ ਬਲਵਿੰਦਰ ਭੱਲਾ ਤੇ ਪੁਲਿਸ ਵੱਲੋਂ ਜਿਹੜਾ ਜਾਨਲੇਵਾ ਹਮਲਾ ਕੀਤਾ ਗਿਆ, ਉਹਦੀ ਕੁੱਟਮਾਰ ਕੀਤੀ ਗਈ ਹੈ, ਜਿਸ ਨੂੰ ਕਿ ਬਟਾਲਾ ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ, ਜਿੱਥੇ ਕਿ ਉਹ ਜੇਰੇ ਇਲਾਜ। ਆਪਾਂ ਬਲਵਿੰਦਰ ਭੱਲਾ ਨਾਲ ਗੱਲਬਾਤ ਕਰਦੇ ਹਾਂ। ਭੱਲਾ ਜੀ, ਇਹ ਸਾਰਾ ਮਾਮਲਾ ਹੈ ਕੀ ਸੀ?
ਮੈਂ ਆਪਣੀ ਸ਼ਾਪ ਤੇ ਬੈਠਾ, ਮੇਰੀ ਮੱਲੀ ਮਾਰਕੀਟ ਦੀ ਦੁਕਾਨ ਆ, ਨ- ਨਜ਼ਦੀਕ ਹੀ ਸਾਡੇ ਇੱਕ ਹੋਟਲ ਆ। ਮੈਨੂੰ ਥੋੜੀ ਪ੍ਰੋਬਲਮ ਲੱਗੀ, ਮੈਂ ਵਾਸ਼ਰੂਮ ਗਿਆ ਉੱਥੇ ਉਹ ਹੋਟਲ ਦੇ ਵਿੱਚ। ਵਾਸ਼ਰੂਮ ਤੋਂ ਰੂਮ 'ਚ ਬਾਹਰ ਆਇਆ, ਮੈਂ ਦੇਖਿਆ ਤੇ ਰਿਸੈਪਸ਼ਨ ਤੇ ਦੋ ਬੰਦੇ ਖੜੇ ਆ। ਇੱਕ ਨੇ ਵਰਦੀ ਪਾਈ ਹੋਈ ਸਬ ਇੰਸਪੈਕਟਰ ਦੋ ਦੋ ਸਟਾਰ ਨੇ, ਇੱਕ ਹੌਲੀ ਜਿਹੀ ਉਮਰ ਦਾ ਮੁੰਡਾ ਵਾ ਤੇ ਉਹ ਸਿਵਲ ਦੇ ਵਿੱਚ ਸੀ। ਮੈਨੂੰ ਸ਼ੱਕ ਹੋਇਆ, ਮੈਂ ਵੀ ਇੱਥੇ ਹੋਟਲ ਦੇ ਰਿਸੈਪਸ਼ਨ ਵੀ ਕੋਈ ਹੈ ਨਹੀਂ ਆ ਤੇ ਬੰਦੇ ਆਪਣੇ ਲਾਗੇ ਦੇ ਨਹੀਂ ਹੈਗੇ ਤੇ ਬਾਹਰ ਦੇ ਲੱਗਦੇ ਆ, ਕੀ ਆ, ਥੋੜੀ ਜਾਣਕਾਰੀ ਲਈ ਜਾਵੇ। ਮੈਂ ਦੱਸਿਆ, ਮੈਂ ਇੱਦਾਂ ਦਾ ਪੱਤਰਕਾਰ ਹਾਂ ਤੇ ਮੇਰੀ ਸ਼ੌਪ ਹੈ, ਇੱਦਾਂ ਬਾਥਰੂਮ ਆਇਆ ਤੇ ਕੀ ਗੱਲ ਪਤਾ ਕਿੱਥੋਂ ਖੜੇ ਆ। ਤੇ ਬਸ ਕੋਈ ਗੱਲ ਨਹੀਂ, ਕਹਿੰਦਾ ਤੂੰ ਕੌਣ ਆ? ਮੈਂ ਸਬ ਇੰਸਪੈਕਟਰ ਦਾ ਮੈਨੂੰ ਕਹਿੰਦਾ। ਤੇ ਮੈਂ ਕਿਹਾ ਜੀ ਤੁਸੀਂ ਸਬ ਇੰਸਪੈਕਟਰ ਤੋਂ ਉਹ ਤਾਂ ਨਜ਼ਰ ਆ ਰਹੇ ਨਾ ਵਰਦੀ ਪਾਈ ਆ, ਤੁਸੀਂ ਮੈਨੂੰ ਲੱਗਦਾ ਨਹੀਂ ਤੁਸੀਂ ਹੋ ਸਕਦੇ ਨਾ ਕੋਈ ਸ਼ਨਾਖਤ ਦੇ ਨਾਲ ਪਤਾ ਲੱਗਦੀ ਸੀ ਉਹਦੇ ਖਬਰ ਦੇ ਵਿੱਚ। ਤੇ ਉਹ ਕਹਿੰਦਾ ਵੀ ਇਹਨੂੰ ਬਹੁਤਾ ਹੀ ਕੋਈ ਜਾਣਕਾਰੀ ਆ ਤੇ ਇਹਨੂੰ ਆਪਣਾ ਲਿਆਓ ਬਾਹਰ ਲਿਆ ਨੂੰ ਤੇ ਇਹਨੂੰ ਇਹਦੀ ਕੁੱਟਮਾਰ ਕਰਨੀ ਹੈ। ਮੈਂ ਉਹਨੂੰ ਕਿਹਾ, ਮੈਂ ਵੀ ਮੈਂ ਪੱਤਰਕਾਰ ਹਾਂ ਵੀਰੇ, ਮੇਰੇ ਨਾਲ ਹੱਥ ਚਲਾਕੀ ਨਹੀਂ ਕਰਨੀ, ਕੋਈ ਕਰਨੀ, ਮੇਰੇ ਨਾਲ ਇੱਥੇ ਫੇਸ ਟੂ ਫੇਸ ਗੱਲ ਜਿਹੜੀ ਕਰਨੀ ਹੈ। ਬਸ ਇਹੋ ਗੱਲ ਹੋਈ ਆ। ਉਸ ਤੋਂ ਬਾਅਦ ਉਹਨਾਂ ਨੇ ਮੇਰੀ ਕੁੱਟਮਾਰ ਕਰ ਕਰਦਿਆਂ ਨੂੰ ਬਾਹਰ ਲਿਆਂਦਾ ਵਾ। ਉਹਨਾਂ ਬਾਹਰ ਇਸ ਕਰਕੇ ਲਿਆਂਦਾ ਕਿ ਅੰਦਰ ਹੋ ਸਕਦਾ ਵੀ ਸੀਸੀਟੀਵੀ ਕੈਮਰੇ ਲੱਗੇ ਹੋਣਗੇ, ਰਿਸੈਪਸ਼ਨ ਦੇ ਅੰਦਰ ਦੀ ਗੱਲ ਹੈ, ਤੇ ਬਾਹਰ ਨੂੰ ਕਿ ਸੁੰਨਸਾਨ ਜਗ੍ਹਾ ਤੇ ਲੈ ਕੇ ਕੁੱਟਮਾਰ ਕਰਾਂਗੇ ਵੀ ਕੋਈ ਪਤਾ ਨਾ ਲੱਗੇ। ਇਸ ਤੋਂ ਸਾਬਤ ਹੁੰਦਾ ਵੀ ਜਿਹੜੀ ਪੁਲਿਸ ਆ ਮੈਂ ਨਹੀਂ ਕਹਿੰਦਾ ਵੀ ਸਾਰੀ ਮਾੜੀ ਹੈ, ਪੁਲਿਸ ਚੰਗੀ ਵੀ ਹੈ, ਪਰ ਜਿਹੜੇ ਕਾਲੀਆਂ ਭੇਡਾਂ ਨੇ, ਇਹਨਾਂ ਦੇ ਪੁਲਿਸ ਨੂੰ ਜਿਹੜੀ ਡੀਜੀਪੀ ਹੈ, ਅਫਸਰ ਨੇ ਜਾਂ ਕੋਈ ਸਰਕਾਰ ਨੂੰ ਨੱਥ ਪਾਉਣੀ ਚਾਹੀਦੀ ਹੈ ਤਾਂ ਜੋ ਕਿਸੇ ਨਾਲ ਕੋਈ ਹਾਦਸਾ ਨਾ ਵਾਪਰੇ। ਇਹਦਾ ਮਤਲਬ ਜਿਹੜੇ ਐਨਕਾਊਂਟਰ ਕਰਦੇ ਆ, ਇਹ ਬਿਲਕੁਲ ਸੱਚ ਹੈ ਵੀ ਝੂਠੇ ਐਨਕਾਊਂਟਰ ਕਰਦੇ ਆ। ਜੇ ਇਹਨਾਂ ਨੇ ਬਾਹਰ ਖੜਿਆ ਹੋ ਸਕਦਾ ਮੈਨੂੰ ਗੋਲੀ ਮਾਰ ਦਿੰਦੇ, ਇਹਨਾਂ ਪਿਸਟਲ ਪਾਇਆ ਹੋਇਆ। ਹੁਣ ਜਿਹੜਾ ਸਿਵਲ ਵਰਦੀ ਵਿੱਚ ਆ, ਉਹਦੀ ਕੀ ਸ਼ਨਾਖਤ ਹੈ, ਕੌਣ ਹੈ ਕੌਣ ਨਹੀਂ? ਅਸੀਂ ਉਹਦੀ ਕਿੱਦਾਂ ਸ਼ਨਾਖਤ ਕਰ ਸਕਦੇ ਹਾਂ ਵੀ ਇਹ ਬੰਦੇ ਆਏ ਆ? ਉਸ- ਉਸ ਵਰਦੀ ਦੇ ਉਹ ਕੱਪੜੇ ਤੇ ਹੋਰ ਹੋਰ ਵੀ ਬੰਦਾ ਹੋ ਸਕਦਾ ਵਾ। ਮੇਰੇ ਨਾਲ ਇਹਨਾਂ ਨੇ ਬਹੁਤ ਨਜਾਇਜ਼ ਕੀਤੀ ਆ ਤੇ ਮੇਰੀ ਐਸਐਸਪੀ ਸਾਹਿਬ ਤੋਂ ਮੰਗਿਆ ਵੀ ਇਹਨਾਂ ਦੇ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਗਾਂਹ ਤੋਂ ਕੋਈ ਪੱਤਰਕਾਰ ਦੇ ਜਾਨਲੇਵਾ ਹਮਲਾ ਨਾ ਹੋਵੇ। ਜੇ ਇਨਸਾਫ ਨਾ ਮਿਲਿਆ ਤੇ ਸਾਡੇ ਪੱਤਰਕਾਰ ਸਾਥੀਆਂ ਦਾ ਮੈਨੂੰ ਵਿਸ਼ਵਾਸ ਮਿਲਿਆ ਹੈ, ਪੂਰਾ ਸੰਘਰਸ਼ ਕਰਾਂਗੇ।
ਸੋ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਕੁੱਟਮਾਰ ਹੁੰਦੀ, ਉਸ ਤੋਂ ਬਾਅਦ ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ, ਜਿਸ ਵਿੱਚ ਪੁਲਿਸ ਵਾਲੇ ਜਿਹੜੇ ਆ ਕੁੱਟਮਾਰ ਕਰਦੇ ਨਜ਼ਰ ਆਏ। ਉਸ ਤੋਂ ਬਾਅਦ ਮੀਡੀਆ ਕਰਮਚਾਰੀਆਂ ਨੇ ਜਿਹੜੇ ਜਾ ਕੇ ਐਸਐਸਪੀ ਸਾਹਿਬ ਸੁਹੈਲ ਕਾਸਮ ਮੀਰ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਭਰੋਸਾ ਜ਼ਰੂਰ ਦਵਾਇਆ ਕਿ ਦੋਸ਼ੀ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ।